ਸਤਿ ਸ਼੍ਰੀ ਅਕਾਲ ਜੀ, ਬਹੁਤ-ਬਹੁਤ ਸਵਾਗਤ। ਤੁਸੀਂ ਵੇਖ ਰਹੇ ਹੋ The Punjab Talks channel ਅਤੇ ਇਸ ਵੇਲੇ ਤੁਹਾਡੇ ਲਈ ਪ੍ਰੋਗਰਾਮ ਪੇਸ਼ ਕਰ ਰਹੇ ਹਾਂ ਵਿਸ਼ੇਸ਼ ਰਿਪੋਰਟ, ਜਿਸ ਨੂੰ ਲੈ ਕੇ ਹਾਜ਼ਰ ਹਾਂ ਮੈਂ ਇਸ ਸ਼ੋਅ ਦਾ ਮੇਜ਼ਬਾਨ ਅਤੇ ਪੇਸ਼ਕਰਤਾ ਸੁਦੀਪ ਸਿੰਘ ਢਿੱਲੋਂ। ਅੱਜ ਦੀ ਇਸ ਵਿਸ਼ੇਸ਼ ਰਿਪੋਰਟ ਦੇ ਤਾਜ਼ਾ ਅੰਕ ਨੂੰ ਤੁਸੀਂ The Punjab Talks channel ਦੇ ਵੱਖ-ਵੱਖ ਮਾਧਿਅਮ ਜ਼ਰੀਏ ਦੇਸ਼ਾਂ ਵਿਦੇਸ਼ਾਂ ਵਿੱਚ ਵੇਖ ਅਤੇ ਸੁਣ ਰਹੇ ਹੋ। The Punjab Talks ਦੇ ਫੇਸਬੁੱਕ ਪੇਜ, YouTube channel ਅਤੇ IPTV ਦੀ ਬ੍ਰੌਡਕਾਸਟ ਜ਼ਰੀਏ ਦੇਸ਼ਾਂ ਵਿਦੇਸ਼ਾਂ ਤੋਂ ਇਸ ਗੱਲਬਾਤ ਨਾਲ ਜੁੜੇ ਸਾਰੇ ਹੀ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਕਰਦੇ ਹਾਂ ਅਤੇ ਅੱਜ ਦੀ ਇਸ ਗੱਲਬਾਤ ਵਿੱਚ ਇਸ ਵੇਲੇ ਦੇ ਤਾਜ਼ਾ ਨੁਕਤਿਆਂ ਬਾਰੇ ਜਾਣਕਾਰੀ ਹਾਸਲ ਕਰਾਂਗੇ, ਕਿਉਂਕਿ ਲੋਕ ਸਭਾ ਚੋਣਾਂ ਚੱਲ ਰਹੀਆਂ ਨੇ ਤੇ ਪ੍ਰਮੁੱਖ ਤੌਰ ਤੇ ਇਸ ਵੇਲੇ ਜੋ ਵੀ ਗੱਲਬਾਤ ਹੋ ਰਹੀ ਹੈ, ਸੁਣੀ ਜਾ ਰਹੀ ਹੈ, ਜੋ ਕਿਆਸ ਅਰਾਈਆਂ ਚੱਲ ਰਹੀਆਂ ਨੇ, ਜੋ ਵੀ ਚਰਚਾ ਹੋ ਰਹੀ ਹੈ, ਬਹੁਤੀ ਲੋਕ ਸਭਾ ਚੋਣਾਂ ਦੇ ਇਰਦ ਗਿਰਦ ਹੀ ਘੁੰਮਦੀ ਹੋਈ ਵਿਖਾਈ ਦਿੰਦੀ ਹੈ। ਸੋ ਇਸ ਮਾਮਲੇ ਬਾਰੇ ਜਾਣਾਂਗੇ ਅੱਜ ਦੀ ਇਸ ਵਿਸ਼ੇਸ਼ ਰਿਪੋਰਟ ਦੇ ਤਾਜ਼ਾ ਅੰਕ ਵਿੱਚ ਪ੍ਰਮੁੱਖ ਵਿਸ਼ੇ ਵਜੋਂ। ਇਸ ਤੋਂ ਇਲਾਵਾ ਅੱਜ ਦੀ ਇਸੇ ਹੀ ਗੱਲਬਾਤ ਵਿੱਚ ਕੁਝ ਹੋਰ ਨੁਕਤਿਆਂ ਬਾਰੇ ਵੀ ਜਾਣਕਾਰੀ ਹਾਸਲ ਕਰਾਂਗੇ। ਪੰਜਾਬ ਵਿੱਚ ਜੋ ਚੋਣ ਪ੍ਰਚਾਰ ਚੱਲਿਆ, ਭਾਜਪਾ ਆਗੂਆਂ ਦਾ ਜੋ ਵਿਰੋਧ ਹੋ ਰਿਹਾ ਹੈ, ਖਾਸ ਤੌਰ ਤੇ ਕਿਸਾਨਾਂ ਵੱਲੋਂ ਜੋ ਵਿਰੋਧ ਕੀਤਾ ਗਿਆ, ਉਸ ਨੂੰ ਲੈ ਕੇ ਹੁਣ ਜੋ ਸਿਆਸੀ ਸਮੀਕਰਨ ਬਣਦੇ ਹੋਏ ਵਿਖਾਈ ਦਿੰਦੇ ਨੇ, ਉਸ ਵੱਲ ਵੀ ਇੱਕ ਝਾਤ ਪਾਵਾਂਗੇ ਪ੍ਰੋਗਰਾਮ ਵਿੱਚ ਥੋੜ੍ਹਾ ਅੱਗੇ ਜਾ ਕੇ। ਤੇ ਮੌਸਮ ਦੀ ਵੀ ਗੱਲ ਕਰਾਂਗੇ, ਜੋ ਮੌਸਮੀ ਤਬਦੀਲੀ ਪਿਛਲੇ ਦਿਨਾਂ ਦੌਰਾਨ ਵੇਖੀ ਗਈ ਹੈ। ਇੱਕ ਵਾਰ ਫੇਰ ਮੀਂਹ, ਹਨੇਰੀ ਤੇ ਝੱਖੜ ਝੁੱਲੇ ਨੇ ਤੇ ਐਤਕੀ ਹੁਣ ਜਦੋਂ ਕਣਕ ਦੀ ਵਾਢੀ ਥੋੜ੍ਹਾ ਪਛੜ ਕੇ ਹੋਈ ਹੈ ਤਾਂ ਉਸ ਵੇਲੇ ਇੱਕ ਵਾਰ ਫੇਰ ਮੌਸਮ ਵਿੱਚ ਤਬਦੀਲੀ ਆਉਣ ਕਰਕੇ ਇੱਕ ਵਾਰ ਫਿਰ ਕਿਸਾਨੀ ਨੂੰ ਇੱਕ ਨਵੀਂ ਚੁਣੌਤੀ ਦਾ ਸਾਹਮਣਾ ਕਰਨਾ ਪਿਆ ਹੈ ਤੇ ਉਸ ਚੁਣੌਤੀ ਬਾਰੇ ਵੀ ਤਫਸੀਲੀ ਗੱਲ ਤੁਹਾਨੂੰ ਦੱਸਾਂਗੇ ਅੱਜ ਦੀ ਇਸੇ ਵਿਸ਼ੇਸ਼ ਰਿਪੋਰਟ ਦੇ ਇਸ ਤਾਜ਼ਾ ਅੰਕ ਵਿੱਚ ਥੋੜ੍ਹਾ ਅੱਗੇ ਜਾ ਕੇ। ਸੋ ਇਹਨਾਂ ਸਾਰੇ ਵਿਸ਼ਿਆਂ ਸੰਬੰਧੀ ਤੁਹਾਨੂੰ ਤਫਸੀਲੀ ਜਾਣਕਾਰੀ ਦੇ ਰਹੇ ਹਾਂ ਅੱਜ ਦੀ ਇਸ ਵਿਸ਼ੇਸ਼ ਰਿਪੋਰਟ ਦੇ ਤਾਜ਼ਾ ਅੰਕ ਵਿੱਚ। ਸੋ ਸਮੁੱਚੇ ਸਮੇਂ ਦੌਰਾਨ ਤੁਸੀਂ ਅੱਜ ਦੀ ਇਸ ਗੱਲਬਾਤ ਦੇ ਨਾਲ ਇਸੇ ਤਰ੍ਹਾਂ ਜੁੜੇ ਰਹਿਣਾ। ਇਸ ਗੱਲਬਾਤ ਨੂੰ ਤੁਸੀਂ ਖੁਦ ਸੁਣ ਰਹੇ ਹੋ, ਵੇਖ ਰਹੇ ਹੋ, ਹੋਰਨਾਂ ਦੇ ਨਾਲ ਵੀ ਸਾਂਝਾ ਕਰਿਓ, ਹੋਰਨਾਂ ਨੂੰ ਵੀ ਵਿਖਾਇਓ, ਭਾਵ ਕਿ ਇਸ ਗੱਲਬਾਤ ਨੂੰ ਲਾਈਕ ਅਤੇ ਸ਼ੇਅਰ ਵੀ ਜ਼ਰੂਰ ਕਰਿਓ ਅਤੇ ਨਾਲ ਦੀ ਨਾਲ ਆਪਣੇ ਵਿਚਾਰ ਵੀ ਜ਼ਰੂਰ ਦੱਸਿਓ ਕਿ ਤੁਹਾਡਾ ਇਹਨਾਂ ਵਿਸ਼ਿਆਂ ਬਾਰੇ ਕੀ ਸੋਚਣਾ ਹੈ। ਕਮੈਂਟਸ ਰਾਹੀਂ ਤੁਸੀਂ ਆਪਣੀ ਗੱਲ ਲਿਖ ਕੇ ਸਾਡੇ ਤੱਕ ਪਹੁੰਚਦੀ ਕਰ ਸਕਦੇ ਹੋ। ਸੋ ਸ਼ੁਰੂ ਕਰਦੇ ਹਾਂ ਪ੍ਰੋਗਰਾਮ ਵਿਸ਼ੇਸ਼ ਰਿਪੋਰਟ ਦਾ ਅੱਜ ਦਾ ਇਹ ਤਾਜ਼ਾ ਅੰਕ The Punjab Talks channel ਜ਼ਰੀਏ।
ਲੋਕ ਸਭਾ ਚੋਣਾਂ ਚੱਲ ਰਹੀਆਂ ਨੇ, ਦੋ ਗੇੜ ਦੀ VOTING ਜਿਹੜੀ ਹੈ, ਪੋਲਿੰਗ ਹੋ ਚੁੱਕੀ ਹੈ ਤੇ ਹੁਣ ਤੀਜੇ ਗੇੜ ਦੀ ਤਿਆਰੀ ਹੋ ਰਹੀ ਹੈ। ਲੋਕ ਸਭਾ ਚੋਣਾਂ ਦਾ ਤੀਜਾ ਗੇੜ ਜਿਹੜਾ ਕਿ ਆਉਂਦੀ 7 ਮਈ ਤੋਂ ਸ਼ੁਰੂ ਹੋਣਾ ਹੈ। 7 ਮਈ ਨੂੰ ਵੋਟਾਂ ਪੈਣੀਆਂ ਨੇ ਤੇ ਕਾਫੀ ਵੱਡੇ ਨਾਂ ਵਾਲੇ ਆਗੂਆਂ ਸੰਬੰਧੀ ਪੋਲਿੰਗ ਹੋ ਚੁੱਕੀ ਹੈ ਤੇ ਕਾਫੀਆਂ ਬਾਰੇ ਹੋਣੀ ਹੈ। ਤੇ ਐਤਕੀ ਜਿਹੜਾ 7 ਮਈ ਨੂੰ ਹੁਣ ਚੋਣਾਂ ਦਾ ਤੀਜਾ ਗੇੜ ਹੋਣਾ ਹੈ, ਤੀਜਾ ਰਾਊਂਡ ਹੋਣਾ ਹੈ, ਉਸ ਵਿੱਚ ਕਾਫੀ ਸਾਰੀਆਂ ਔਰਤ ਉਮੀਦਵਾਰਾਂ ਮੈਦਾਨ ਵਿੱਚ ਨੇ ਤੇ ਉਹਨਾਂ ਸੰਬੰਧੀ ਵੀ ਵੋਟਰਾਂ ਨੇ ਆਪਣੇ VOTING ਦੇ ਹੱਕ ਦਾ ਇਸਤੇਮਾਲ ਕਰਨਾ ਹੈ। ਸੋ ਕਾਫੀ ਨਜ਼ਰਾਂ ਲੱਗੀਆਂ ਹੋਈਆਂ ਨੇ 7 ਮਈ ਦੇ ਤੀਜੇ ਗੇੜ ਵੱਲ। ਇਸ ਦਰਮਿਆਨ ਲੋਕ ਸਭਾ ਚੋਣਾਂ ਲਈ ਚੋਣ ਪ੍ਰਚਾਰ ਲਗਾਤਾਰ ਚੱਲ ਰਿਹਾ ਹੈ ਅਤੇ ਐਤਕੀ ਦੀਆਂ ਲੋਕ ਸਭਾ ਚੋਣਾਂ ਮੌਕੇ ਜੋ ਹਾਲਾਤ ਬਣੇ ਨੇ, ਜੋ ਸਿਆਸੀ ਹਾਲਾਤ ਬਣੇ ਨੇ, ਜੋ ਸਿਆਸੀ ਗੁਫ਼ਤਗੂ ਚੱਲੀ ਹੈ, ਕਿਆਸ ਅਰਾਈਆਂ ਚੱਲੀਆਂ ਨੇ, ਇਹੋ ਜਿਹਾ ਮਾਹੌਲ ਪਹਿਲਾਂ ਕਦੇ ਵੀ ਨਹੀਂ ਵੇਖਿਆ ਗਿਆ। ਮਿਸਾਲ ਦੇ ਤੌਰ ਤੇ ਜਿੰਨੀਆਂ ਐਤਕੀ ਸਿਆਸੀ ਦਲ ਬਦਲੀਆਂ ਹੋਈਆਂ, ਇੱਕ ਪਾਰਟੀ ਨੂੰ ਛੱਡ ਕੇ ਦੂਜੀ ਪਾਰਟੀ ਵੱਲ ਜਾਣਾ, ਡੱਡੂ ਛੜੱਪੇ ਜਿਵੇਂ ਵੱਜਦੇ ਨੇ, ਇਸ ਤਰੀਕੇ ਨਾਲ ਇੱਕ ਪਾਸੇ ਤੋਂ ਦੂਜੇ ਪਾਸੇ ਜਾਣਾ। ਕੱਲ੍ਹ ਤੱਕ ਜਿਸ ਪਾਰਟੀ ਦੇ ਗੁਣ ਗਾਉਂਦੇ ਨਹੀਂ ਸੀ ਥੱਕਦੇ ਸਿਆਸਤਦਾਨ, ਅਚਾਨਕ ਉਸੇ ਪਾਰਟੀ ਤੋਂ ਨਾਰਾਜ਼ ਹੋ ਕੇ ਦੂਜੇ ਪਾਸੇ ਜਾ ਤੁਰਦੇ ਨੇ, ਉਹਨਾਂ ਧਿਰਾਂ ਵਿੱਚ ਸ਼ਾਮਲ ਹੋ ਜਾਂਦੇ ਨੇ ਜਿਨ੍ਹਾਂ ਨੂੰ ਹੁਣ ਤਾਈਂ ਕੋਸਦੇ ਰਹੇ ਨੇ ਤੇ ਜਿਨ੍ਹਾਂ ਦੇ ਨਾਲ ਸੀ ਫਿਰ ਉਹਨਾਂ ਨੂੰ ਹੁਣ ਕੋਸਣ ਲੱਗਦੇ ਨੇ। ਸੋ ਇਹ ਸਿਆਸੀ ਚੱਕਰ ਐਤਕੀ ਜੋ ਚੱਲਿਆ ਦਲ ਬਦਲੀਆਂ ਦਾ, ਇਹੋ ਜਿਹਾ ਪਹਿਲਾਂ ਕਦੇ ਨਹੀਂ ਵੇਖਿਆ ਗਿਆ। ਇਹ ਪਹਿਲੂ ਤਾਂ ਆਪਾਂ ਲਗਾਤਾਰ ਵੇਖ ਰਹੇ ਹਾਂ, ਇਸ ਤੋਂ ਹੁਣ ਬੱਚਾ ਬੱਚਾ ਵਾਕਿਫ ਹੋ ਚੁੱਕਾ ਹੈ। ਇਸ ਤੋਂ ਇਲਾਵਾ ਜਿਹੜਾ ਚੋਣ ਪ੍ਰਚਾਰ ਹੋ ਰਿਹਾ ਹੈ, ਉਸ ਵਿੱਚ ਵੀ ਕਾਫੀ ਕੁਝ ਨਵਾਂ ਵੇਖਣ ਨੂੰ ਮਿਲ ਰਿਹਾ। ਦੂਸ਼ਣਬਾਜ਼ੀ ਤਾਂ ਹਮੇਸ਼ਾ ਹੁੰਦੀ ਹੈ, ਇੱਕ ਦੂਜੇ ਉੱਪਰ ਇਲਜ਼ਾਮ ਲੱਗਦੇ ਨੇ। ਹਰ ਆਗੂ ਆਪਣੀ ਪਾਰਟੀ ਦੀ ਨੀਤੀ ਨੂੰ ਬਿਹਤਰ ਦੱਸਦਾ ਹੈ ਜਾਂ ਆਪਣੇ ਚੋਣ ਵਾਅਦਿਆਂ ਨੂੰ ਬਿਹਤਰ ਦੱਸਦਾ ਹੈ ਤੇ ਦੂਜੇ ਵਿੱਚ ਕਮੀਆਂ ਕੱਢੀਆਂ ਜਾਂਦੀਆਂ ਨੇ। ਇਹ ਤਾਂ ਇੱਕ ਆਮ ਵਰਤਾਰਾ ਹੈ। ਪਰ ਪਿਛਲੇ ਕੁਝ ਸਮੇਂ ਤੋਂ ਆਪਾਂ ਵੇਖ ਰਹੇ ਹਾਂ ਕਿ ਜਦੋਂ ਦਾ ਸੋਸ਼ਲ ਮੀਡੀਆ ਕਾਫੀ ਤਾਕਤਵਰ ਹੋਇਆ ਜਾਂ ਸੋਸ਼ਲ ਮੀਡੀਆ ਦੀ ਵਰਤੋਂ ਵਧੀ ਹੈ, ਉਦੋਂ ਤੋਂ ਚੋਣਾਂ ਅਤੇ ਚੋਣ ਪ੍ਰਚਾਰ ਜਿਹੜਾ ਕਿ ਮੈਦਾਨ ਵਿੱਚ ਜਾ ਕੇ ਹੁੰਦਾ ਸੀ ਜਾਂ ਸਮਾਜਿਕ ਸਫਾਂ ਵਿੱਚ ਹੁੰਦਾ ਸੀ, ਉਹੀ ਚੋਣਾਂ ਅਤੇ ਚੋਣ ਮੈਦਾਨ ਦੀ ਪ੍ਰਕਿਰਿਆ ਹੁਣ ਸੋਸ਼ਲ ਮੀਡੀਆ ਉੱਤੇ ਵੀ ਚੱਲਦੀ ਹੈ। ਚੋਣਾਂ ਜਿੰਨੀਆਂ ਕਿ ਅਸਲ ਮੈਦਾਨ 'ਚ ਲੜੀਆਂ ਜਾਂਦੀਆਂ ਨੇ, ਉਨੀਆਂ ਸੋਸ਼ਲ ਮੀਡੀਆ ਉੱਤੇ ਵੀ ਲੜੀਆਂ ਜਾਂਦੀਆਂ ਨੇ। ਇਹ ਚੀਜ਼ ਵੀ ਹੁਣ ਆਪਣੇ ਸਾਹਮਣੇ ਪ੍ਰਤੱਖ ਸਾਬਤ ਹੋ ਚੁੱਕੀ ਹੈ। ਪਿਛਲੇ ਕੁਝ ਵਰ੍ਹਿਆਂ ਤੋਂ ਆਪਾਂ ਵੇਖ ਰਹੇ ਹਾਂ ਕਿ ਜਿਹੜੀ ਵੀ ਚੋਣ ਹੁੰਦੀ ਹੈ, ਉਹਦਾ ਜਿੰਨਾ ਚੋਣ ਪ੍ਰਚਾਰ ਅਸਲ ਦੁਨੀਆ ਵਿੱਚ, ਫੀਲਡ ਵਿੱਚ ਚੱਲਦਾ ਹੈ, ਉਨਾ ਹੀ ਸੋਸ਼ਲ ਮੀਡੀਆ ਉੱਤੇ ਵੀ ਚੱਲਦਾ ਹੈ ਤੇ ਐਤਕੀ ਵੀ ਇਹ ਚੀਜ਼ ਵੇਖੀ ਜਾ ਰਹੀ ਹੈ। ਚੋਣ ਕਮਿਸ਼ਨ ਵੱਲੋਂ ਬਕਾਇਦਾ ਇਸ ਉੱਪਰ ਨਜ਼ਰ ਵੀ ਰੱਖੀ ਜਾ ਰਹੀ ਹੈ। ਮੀਡੀਆ ਮੋਨੀਟਰਿੰਗ ਯੂਨਿਟ ਜਾਂ ਕੇਂਦਰ ਪਹਿਲੇ ਦਿਨ ਤੋਂ ਹੀ ਸਥਾਪਿਤ ਕੀਤੇ ਜਾ ਚੁੱਕੇ ਨੇ।
ਤੇ ਜਿੱਥੇ ਵੀ ਕੋਈ ਸ਼ਿਕਾਇਤ ਆਉਂਦੀ ਹੈ, ਉਹਦੀ ਪੜਤਾਲ ਹੁੰਦੀ ਹੈ। ਵੱਖ-ਵੱਖ ਸਿਆਸੀ ਪਾਰਟੀਆਂ ਨੇ ਸ਼ਿਕਾਇਤਾਂ ਵੀ ਦਰਜ ਕਰਵਾਈਆਂ ਹੋਈਆਂ ਨੇ ਇੱਕ ਦੂਜੇ ਦੇ ਖਿਲਾਫ। ਚੋਣ ਕਮਿਸ਼ਨ ਵੱਲੋਂ ਤੈਅ ਕੀਤੇ ਗਏ ਨੇਮ ਤੇ ਮਾਪਦੰਡਾਂ ਦੀ ਉਲੰਘਣਾ ਹੋਣ ਦੀ ਗੱਲ ਸਾਹਮਣੇ ਲਿਆਉਂਦਿਆਂ ਸਿਆਸੀ ਪਾਰਟੀਆਂ ਨੇ ਇਸ ਤਰੀਕੇ ਨਾਲ ਆਪੋ ਆਪਣੀਆਂ ਸ਼ਿਕਾਇਤਾਂ ਵੀ ਦਰਜ ਕਰਵਾਈਆਂ ਹੋਈਆਂ ਨੇ। ਪਿਛਲੇ ਦਿਨੀ ਵੀ ਆਪਾਂ ਵੇਖਿਆ ਕਿ ਇੱਕ ਫੇਕ ਵੀਡੀਓ ਦੇ ਮਾਮਲੇ ਵਿੱਚ ਦੱਖਣ ਭਾਰਤੀ ਸੂਬੇ ਤੇਲੰਗਾਨਾ ਦੇ ਮੁੱਖ ਮੰਤਰੀ ਨੂੰ ਵੀ ਨੋਟਿਸ ਜਾਰੀ ਹੋਇਆ। ਉਸ ਵੀਡੀਓ ਨੂੰ ਉਹਨਾਂ ਨੇ ਸ਼ੇਅਰ ਕੀਤਾ ਸੀ ਆਪਣੇ ਸੋਸ਼ਲ ਮੀਡੀਆ ਪਲੇਟਫਾਰਮ ਉੱਤੇ। ਯਸ਼ਵੰਤ ਰੈੱਡੀ, ਉਹਨਾਂ ਨੂੰ ਵੀ ਇਸ ਸੰਬੰਧੀ ਨੋਟਿਸ ਜਾਰੀ ਹੋਇਆ। ਇਸੇ ਤਰ੍ਹਾਂ ਹੋਰ ਵੀ ਭੜਕਾਊ ਭਾਸ਼ਣਾਂ ਦੇ ਮਾਮਲੇ ਹੋਣ ਜਾਂ ਕਥਿਤ ਕੋਈ ਤਕਰੀਰ ਹੈ ਜਾਂ ਕੋਈ ਵਿਵਾਦਿਤ ਬਿਆਨ ਨੇ, ਉਹਨਾਂ ਦੀ ਵੀ ਕਾਫੀ ਚਰਚਾ ਹੋ ਰਹੀ ਹੈ। ਪੰਜਾਬ ਵਿੱਚ ਵੀ ਤੁਸੀਂ ਪਿਛਲੇ ਦਿਨੀ ਵੇਖਿਆ ਹੋਵੇਗਾ ਕਿ ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਪਤਨੀ ਅੰਮ੍ਰਿਤਾ ਵੜਿੰਗ ਵੱਲੋਂ ਇੱਕ ਚੋਣ ਸਭਾ ਨੂੰ ਸੰਬੋਧਨ ਕਰਦੇ ਹੋਏ ਕਾਂਗਰਸ ਪਾਰਟੀ ਦੇ ਪੰਜੇ ਦੀ ਤੁਲਨਾ ਧਾਰਮਿਕ ਖੇਤਰ ਵਿੱਚ ਕਰ ਦਿੱਤੀ ਗਈ ਸੀ। ਉਸ ਨੂੰ ਲੈ ਕੇ ਵੀ ਕਾਫੀ ਰੋਸ ਨਜ਼ਰ ਆਇਆ। ਉਸ ਸੰਬੰਧੀ ਵੀ ਕਾਰਵਾਈ ਦੀ ਮੰਗ ਹੋਣ ਲੱਗੀ। ਤੇ ਇਸੇ ਤਰੀਕੇ ਨਾਲ ਦੇਸ਼ ਦੇ ਹੋਰਨਾਂ ਹਿੱਸਿਆਂ ਵਿੱਚ ਵੀ ਲਗਾਤਾਰ ਵਿਵਾਦਿਤ ਬਿਆਨ ਜਿਹੜੇ ਨੇ ਉਹ ਚੋਣਾਂ ਦੇ ਮਾਹੌਲ ਵਿੱਚ ਸਾਹਮਣੇ ਆਉਂਦੇ ਨੇ ਤੇ ਐਤਕੀ ਵੀ ਹੋ ਰਿਹਾ ਹੈ। ਪੰਜਾਬ ਦੀ ਸੱਤਾਧਾਰੀ ਧਿਰ ਨਾਲ ਸੰਬੰਧਿਤ ਇੱਕ ਵੀਡੀਓ ਵੀ ਕਾਫੀ ਜ਼ਿਆਦਾ viral ਹੋਇਆ। ਇੱਕ ਆਗੂ, ਜ਼ਿਲ੍ਹਾ ਪੱਧਰ ਦੇ ਆਗੂ ਦੀ ਤਕਰੀਰ ਵੀ ਕਾਫੀ ਚੱਲਦੀ ਸੁਣਾਈ ਦਿੱਤੀ ਸੀ। ਉਹਦੇ ਬਾਰੇ ਵੀ ਮੀਡੀਆ ਨੇ ਕਾਫੀ ਖਬਰਾਂ ਪ੍ਰਕਾਸ਼ਿਤ ਕੀਤੀਆਂ ਨੇ। ਸੋ ਸਿਆਸੀ ਮਾਹੌਲ ਵਿੱਚ ਜਦੋਂ ਗਰਮੀ ਆਉਂਦੀ ਹੈ, ਗਰਮਾਹਟ ਆਉਂਦੀ ਹੈ ਤੇ ਬਹੁਤ ਸਾਰੇ ਬਿਆਨ ਇਹੋ ਜਿਹੇ ਫਿਰ ਸਾਹਮਣੇ ਆ ਜਾਂਦੇ ਨੇ। ਹਰ ਵਾਰ ਇੱਦਾਂ ਹੁੰਦਾ, ਇਹ ਵੀ ਕੋਈ ਨਵੀਂ ਚੀਜ਼ ਨਹੀਂ। ਭਾਰਤੀ ਸਿਆਸਤ ਵਿੱਚ ਚੋਣ ਪ੍ਰਚਾਰ ਦਾ ਜੋ ਮਾਹੌਲ ਹੁੰਦਾ ਉਹਦੇ ਵਿੱਚ ਇਹ ਕੋਈ ਨਵੀਂ ਚੀਜ਼ ਨਹੀਂ, ਪਰ ਚੋਣ ਕਮਿਸ਼ਨ ਵੱਲੋਂ ਬਕਾਇਦਾ ਇਸ ਬੰਨੇ ਕਾਫੀ ਨਿਗਰਾਨੀ ਐਤਕੀ ਰੱਖੀ ਜਾ ਰਹੀ ਹੈ ਤੇ ਪਹਿਲੇ ਦਿਨ ਤੋਂ ਜਦੋਂ ਦਾ ਚੋਣ ਜ਼ਾਬਤਾ ਲੱਗਿਆ ਨਿਗਰਾਨੀ ਰੱਖੀ ਜਾ ਰਹੀ ਹੈ। ਪਰ ਇੱਕ ਚੀਜ਼ ਜ਼ਰੂਰ ਸਪਸ਼ਟ ਹੋ ਜਾਂਦੀ ਹੈ ਇਸ ਸਾਰੇ ਜ਼ੋਰ ਅਜ਼ਮਾਈ ਤੋਂ ਤੇ ਸਿਆਸੀ ਜਦੋਜਹਿਦ ਤੋਂ ਕਿ ਐਤਕੀ ਦੀਆਂ ਚੋਣਾਂ ਜਿਹੜੀਆਂ ਨੇ 2024 ਦੀਆਂ ਲੋਕ ਸਭਾ ਚੋਣਾਂ, ਇਹਨਾਂ ਦੀ ਕਿੰਨੀ ਅਹਿਮੀਅਤ ਮੰਨਦੀਆਂ ਨੇ ਸਿਆਸੀ ਪਾਰਟੀਆਂ, ਕਿੰਨੇ ਵੱਡੇ ਪੱਧਰ ਉੱਤੇ ਇਹਨਾਂ ਚੋਣਾਂ ਨੂੰ ਲੈ ਕੇ ਮਾਹੌਲ ਭਖਿਆ ਹੋਇਆ। ਇਸ ਦਾ ਅੰਦਾਜ਼ਾ ਤੁਹਾਨੂੰ ਬਿਆਨਬਾਜ਼ੀ ਤੋਂ ਲੱਗ ਜਾਂਦਾ ਹੈ ਅਤੇ ਜੋ ਚੋਣ ਕਮਿਸ਼ਨ ਵੱਲੋਂ ਵੀ ਚਾਰਾਜੋਈ ਕੀਤੀ ਜਾ ਰਹੀ ਹੈ ਉਸ ਤੋਂ ਵੀ ਇੱਕ ਇਸ਼ਾਰਾ ਇਹਦਾ ਸਾਹਮਣੇ ਆ ਜਾਂਦਾ ਹੈ ਕਿ ਚੋਣਾਂ ਕਿੰਨੀਆਂ ਵੱਕਾਰੀ ਚੋਣਾਂ ਨੇ ਇਸ ਵਾਰ, ਕਿੰਨਾ ਵੱਡੇ ਪੱਧਰ ਉੱਤੇ ਚੋਣ ਪ੍ਰਚਾਰ ਹੋ ਰਿਹਾ ਤੇ ਸਭ ਦੀ ਨਿਗਾਹ ਵੀ ਇਸ ਉੱਤੇ ਇਸੇ ਕਰਕੇ ਲੱਗੀ ਹੋਈ ਹੈ। ਉਹ ਚੋਣਾਂ ਜਿਹੜੀਆਂ ਕਿ ਚੱਲ ਰਹੀਆਂ ਨੇ, ਦੋ ਗੇੜ ਹੋ ਚੁੱਕੇ ਨੇ, ਤੀਜਾ ਗੇੜ ਹੋਣ ਲਈ ਤਿਆਰ ਹੈ ਅਤੇ 1 ਜੂਨ ਤੱਕ ਇਸੇ ਤਰ੍ਹਾਂ ਵੱਖ-ਵੱਖ ਰਾਊਂਡ ਤਹਿਤ ਵੱਖ-ਵੱਖ ਸੂਬਿਆਂ ਵਿੱਚ, ਖੇਤਰਾਂ ਵਿੱਚ ਲੋਕ ਸਭਾ ਸੀਟਾਂ ਉੱਤੇ ਪੋਲਿੰਗ ਹੋਣੀ ਹੈ।
ਸੋ ਚੋਣ ਪ੍ਰਚਾਰ ਕਾਫੀ ਕੁਝ ਵਿਖਾ ਰਿਹਾ ਹੈ, ਸਪਸ਼ਟ ਕਰ ਰਿਹਾ ਹੈ ਐਤਕੀ, ਤੇ ਸਿਆਸੀ ਆਗੂਆਂ ਦੇ ਬਿਆਨ ਅਤੇ ਉਹਨਾਂ ਦੀ ਤਿਗੜਮਬਾਜ਼ੀ ਵੀ ਕਾਫੀ ਕੁਝ ਵਿਖਾ ਰਹੀ ਹੈ ਐਤਕੀ ਦੀਆਂ ਲੋਕ ਸਭਾ ਚੋਣਾਂ ਮੌਕੇ। ਤੇ ਹਾਲੇ ਸਭ ਕੁਝ ਹਫ਼ਤੇ ਹੋਰ ਚੱਲਣਾ ਹੈ, ਕਿਉਂਕਿ ਲੋਕ ਸਭਾ ਚੋਣਾਂ ਦਾ ਜੋ ਇੱਕ ਸਮਾਂ ਹੈ ਉਹ ਹਾਲੇ ਸ਼ੁਰੂ ਹੋਇਆ, ਪ੍ਰਕਿਰਿਆ ਜਿਹੜੀ ਹੈ ਸ਼ੁਰੂ ਹੋਈ ਹੈ ਤੇ ਆਉਂਦੇ ਦਿਨਾਂ ਦੌਰਾਨ ਇਹ ਪ੍ਰਕਿਰਿਆ ਹੌਲੀ-ਹੌਲੀ ਅੱਗੇ ਵਧਣੀ ਹੈ ਤੇ ਇਸੇ ਤਰ੍ਹਾਂ ਸਿਆਸੀ ਮਾਹੌਲ ਵੀ ਭਖਿਆ ਹੀ ਰਹਿਣ ਦੀ ਸੰਭਾਵਨਾ ਨਜ਼ਰ ਆਉਂਦੀ ਹੈ ਇਸ ਵੇਲੇ ਤੱਕ ਜੋ ਸਥਿਤੀ ਆਪਾਂ ਵੇਖ ਰਹੇ ਹਾਂ। ਆਸ ਹਮੇਸ਼ਾ ਆਪਾਂ ਇਹੀ ਕੀਤੀ ਹੈ ਕਿ ਜਦੋਂ ਚੋਣ ਪ੍ਰਚਾਰ ਦੀ ਗੱਲ ਹੁੰਦੀ ਹੈ, ਲੋਕਾਂ ਦੇ ਨਾਲ ਸੰਪਰਕ ਕਰਨ ਦੀ ਗੱਲ ਹੁੰਦੀ ਹੈ, ਸਿਆਸੀ ਆਗੂਆਂ ਵੱਲੋਂ ਆਪਣੀ ਗੱਲ ਨੂੰ ਲੋਕਾਂ ਤੱਕ ਪਹੁੰਚਾਉਣ ਦੀ ਗੱਲ ਹੁੰਦੀ ਹੈ, ਤਾਂ ਉਸ ਵਿੱਚ ਸਭ ਤੋਂ ਪਹਿਲਾਂ ਸਭ ਤੋਂ ਜ਼ਰੂਰੀ ਲੋਕਾਂ ਦੀ ਗੱਲ ਹੋਣੀ ਜ਼ਰੂਰੀ ਹੈ, ਲੋਕ ਆਧਾਰਿਤ ਮੁੱਦਿਆਂ ਦੀ ਗੱਲ ਹੋਣੀ ਜ਼ਰੂਰੀ ਹੈ। ਚਰਚਾ ਬਹਿਸ ਹੋਵੇ ਜ਼ਰੂਰ ਹੋਵੇ, ਪਰ ਲੋਕਾਂ ਦੇ ਮੁੱਦਿਆਂ ਉੱਪਰ ਹੋਵੇ, ਨਾ ਕਿ ਸਿਆਸੀ ਆਗੂਆਂ ਦੇ ਆਪਣੇ ਵਰਤਾਰਿਆਂ ਸੰਬੰਧੀ। ਸੋ ਇਹ ਵੀ ਇੱਕ ਕਾਫੀ ਧਿਆਨ ਦੇਣ ਵਾਲਾ ਪਹਿਲੂ ਹੈ ਇਸ ਵਾਰ ਦੀਆਂ ਲੋਕ ਸਭਾ ਚੋਣਾਂ ਸੰਬੰਧੀ। ਸੋ ਚੋਣ ਪ੍ਰਚਾਰ ਚੱਲ ਰਿਹਾ ਹੈ, ਜ਼ੋਰਾਂ ਸ਼ੋਰਾਂ ਨਾਲ ਚੱਲ ਰਿਹਾ ਹੈ, ਕਈ ਬਿਆਨ ਆ ਰਹੇ ਨੇ, ਕਈ ਆਗੂ ਆਪੋ ਆਪਣੀ ਪਾਰਟੀ ਵੀ ਤਬਦੀਲ ਕਰ ਰਹੇ ਨੇ ਤੇ ਲਗਾਤਾਰ ਬਿਆਨਬਾਜ਼ੀ ਵੀ ਇਸ ਬੰਨੇ ਚੱਲ ਰਹੀ ਹੈ। ਤੇ ਐਤਕੀ ਮੁੜ ਗੱਲ ਫਿਰ ਉਹੀ ਆ ਜਾਂਦੀ ਕਿ ਐਤਕੀ ਜਿੰਨੇ ਰੰਗ ਵੇਖੇ ਜਾ ਰਹੇ ਨੇ ਚੋਣ ਪ੍ਰਚਾਰ ਦੇ, ਚੋਣਾਂ ਦੇ ਮਾਹੌਲ ਦੇ, ਇੰਨੇ ਸ਼ਾਇਦ ਹੀ ਪਹਿਲਾਂ ਕਦੀ ਵੇਖੇ ਗਏ ਹੋਣ। ਸੋ ਇਸ ਤਰੀਕੇ ਨਾਲ ਤੁਸੀਂ ਵੇਖਿਆ ਕਿ ਕਿਵੇਂ ਐਤਕੀ ਦੀਆਂ ਚੋਣਾਂ ਮੌਕੇ ਚੋਣ ਪ੍ਰਚਾਰ ਵਿੱਚ ਕਈ ਮੁੱਦੇ ਛਾਏ ਹੋਏ ਨੇ, ਇੱਕ ਦੂਜੇ ਵੱਲ ਤੇਜ਼ ਤਰਾਰ ਸ਼ਬਦੀ ਹੱਲੇ ਹੋ ਰਹੇ ਨੇ, ਨਿਸ਼ਾਨੇ ਲਾਏ ਜਾ ਰਹੇ ਨੇ। ਕੇਂਦਰ ਦੀ ਸੱਤਾਧਾਰੀ ਧਿਰ ਭਾਰਤੀ ਜਨਤਾ ਪਾਰਟੀ ਅਤੇ ਕਾਂਗਰਸ ਦਰਮਿਆਨ ਕਈ ਮੁੱਦਿਆਂ ਉੱਤੇ ਗੱਲ ਹੁੰਦੀ ਰਹੀ ਹੈ, ਭਾਵੇਂ ਉਹ ਵਿਰੋਧੀ ਧਿਰਾਂ ਵੱਲੋਂ ਮਿਲ ਕੇ ਬਣਾਇਆ ਗਿਆ india ਗੱਠਜੋੜ ਹੋਵੇ ਜਾਂ ਫਿਰ ਚੋਣ ਮਨੋਰਥ ਪੱਤਰ ਜਦੋਂ ਜਾਰੀ ਹੋਏ ਸੀ, ਉਹਨਾਂ ਦੋਹਾਂ ਨੂੰ ਲੈ ਕੇ ਵੀ ਕਾਫੀ ਬਿਆਨਬਾਜ਼ੀ ਪਿਛਲੇ ਦਿਨਾਂ ਦੌਰਾਨ ਚੱਲਦੀ ਰਹੀ ਹੈ। ਅਤੇ ਪਿਛਲੇ ਕੁਝ ਘੰਟਿਆਂ ਦੌਰਾਨ, ਖਾਸ ਕਰ ਪਿਛਲੇ ਕੁਝ ਦਿਨਾਂ ਦੌਰਾਨ ਰਿਜ਼ਰਵੇਸ਼ਨ, ਰਾਖਵਾਂਕਰਨ ਦੇ ਮੁੱਦੇ ਨੂੰ ਲੈ ਕੇ ਵੀ ਦੋਵੇਂ ਪਾਰਟੀਆਂ ਆਹਮੋ ਸਾਹਮਣੇ ਹੁੰਦੀਆਂ ਰਹੀਆਂ ਨੇ। ਇੱਕ ਦੂਜੇ ਉੱਤੇ ਵੰਡੀਆਂ ਪਾਉਣ ਜਾਂ ਧਰਮ ਆਧਾਰਿਤ ਜਾਂ ਜਾਤ ਆਧਾਰਿਤ ਰਾਜਨੀਤੀ ਕਰਨ ਦੇ ਇਲਜ਼ਾਮ ਵੀ ਲੱਗਦੇ ਰਹੇ ਨੇ। ਸੋ ਇਹ ਚੀਜ਼ਾਂ ਜਿਹੜੀਆਂ ਨੇ ਇਹ ਵੀ ਚਰਚਾ ਵਿੱਚ ਨੇ, ਇਹਨਾਂ ਸੰਬੰਧੀ ਵੀ ਬਿਆਨਬਾਜ਼ੀ ਚੱਲ ਰਹੀ ਹੈ ਅਤੇ ਇੱਕ ਵਾਰ ਫਿਰ ਆਸ ਇਹੀ ਹੈ ਕਿ ਲੋਕਾਂ ਦੇ ਮੁੱਦਿਆਂ ਉੱਤੇ ਚਰਚਾ ਹੋਵੇ। ਇੱਕ ਦੂਜੇ ਨੂੰ ਜੇਕਰ ਸਿਆਸੀ ਪਾਰਟੀਆਂ ਨੇ ਸਵਾਲ ਪੁੱਛਣੇ ਨੇ ਤਾਂ ਇਸ ਮੁੱਦੇ ਤੇ ਜ਼ਰੂਰ ਪੁੱਛੇ ਜਾਣ ਕਿ ਆਮ ਬੰਦੇ ਦਾ ਜੀਵਨ ਪੱਧਰ ਉੱਚਾ ਚੁੱਕਣ ਲਈ ਕੀ ਕੀਤਾ ਗਿਆ, ਲੋਕਾਂ ਦੀ ਜ਼ਿੰਦਗੀ ਬਿਹਤਰ ਬਣਾਉਣ ਲਈ ਕੀ ਉਪਰਾਲੇ ਹੋਏ ਨੇ। ਸਾਰੀਆਂ ਸਿਆਸੀ ਪਾਰਟੀਆਂ ਨੂੰ, ਇਹ ਸਾਰੀਆਂ ਨੂੰ, ਕਿਸੇ ਧਿਰ ਨੂੰ ਨਹੀਂ, ਸਾਰੀਆਂ ਨੂੰ ਇਸੇ ਉੱਤੇ ਗੱਲ ਕਰਨੀ ਚਾਹੀਦੀ ਹੈ, ਕਿਉਂਕਿ ਦੇਸ਼ ਦੇ ਲੋਕ ਖੁਸ਼ਹਾਲ ਹੋਣਗੇ ਤਾਂ ਦੇਸ਼ ਖੁਸ਼ਹਾਲ ਹੋਊਗਾ ਅਤੇ ਸਿਆਸੀ ਪਾਰਟੀਆਂ ਲਈ ਵੀ ਸਾਰਥਕ ਰਾਜਨੀਤੀ ਉਦੋਂ ਹੀ ਸਾਹਮਣੇ ਆ ਸਕੂਗੀ ਜਦੋਂ ਇਸ ਪਾਸੇ ਗੱਲ ਹੋਵੇਗੀ ਜਾਂ ਇਸ ਮੁੱਦੇ ਉੱਤੇ ਸਿਆਸੀ ਪਾਰਟੀਆਂ ਗੱਲ ਕਰਨਗੀਆਂ, ਬਹਿਸ ਕਰਨਗੀਆਂ, ਚਰਚਾ ਕਰਨਗੀਆਂ। ਸੋ ਬਹੁਤ ਜ਼ਰੂਰੀ ਹੈ ਇਸ ਪਾਸੇ ਵੱਲ ਵੀ ਸੋਚਣਾ, ਨਾਗਰਿਕਾਂ ਬਾਰੇ ਸੋਚਣਾ, ਕਿਉਂਕਿ ਵੋਟ ਜਿਨ੍ਹਾਂ ਨੇ ਪਾਉਣੀ ਹੈ ਉਹਨਾਂ ਦਾ ਵੀ ਭਲਾ ਹੋਣਾ ਜ਼ਰੂਰੀ ਹੈ ਆਉਂਦੇ 5 ਸਾਲਾਂ ਦੇ ਸਮੇਂ ਤੱਕ, ਕਿਉਂਕਿ ਸਿਆਸੀ ਲੀਡਰ ਤਾਂ ਚੋਣ ਜਿੱਤਣ ਤੋਂ ਬਾਅਦ ਇੱਕ ਵੱਖਰੇ ਮੁਕਾਮ ਉੱਤੇ ਪਹੁੰਚ ਜਾਂਦੇ ਨੇ, ਪਰ ਜਿਸ ਵੋਟਰ ਨੇ ਵੋਟ ਪਾ ਕੇ ਉਹਨਾਂ ਨੂੰ ਜਿਤਾਉਣਾ ਹੈ ਤੇ MP ਬਣਾਉਣਾ ਹੈ, ਉਸ ਵੋਟਰ ਦੀ ਵੀ 5 ਸਾਲਾਂ ਦੀ ਜ਼ਿੰਦਗੀ ਬਿਹਤਰ ਹੋਣੀ ਚਾਹੀਦੀ ਹੈ। ਇਹ ਵੇਖਣਾ ਹੁਣ ਸਿਆਸੀ ਪਾਰਟੀਆਂ ਦਾ, ਸਿਆਸੀ ਆਗੂਆਂ ਦਾ ਫਰਜ਼ ਬਣਦਾ ਹੈ। ਇਸ ਤੋਂ ਬਾਅਦ ਹੁਣ ਆਉਂਦੇ ਹਾਂ ਪੰਜਾਬ ਵੱਲ। ਲੋਕ ਸਭਾ ਚੋਣਾਂ ਲਈ ਪੰਜਾਬ ਵਿੱਚ ਚੋਣ ਪ੍ਰਚਾਰ ਚੱਲ ਰਿਹਾ ਹੈ। ਸੂਬੇ ਦੀ ਸੱਤਾਧਾਰੀ ਧਿਰ ਆਮ ਆਦਮੀ ਪਾਰਟੀ ਨੇ ਸਭ ਤੋਂ ਪਹਿਲਾਂ ਉਮੀਦਵਾਰ ਐਲਾਨ ਦਿੱਤੇ ਸਨ। ਪੰਜਾਬ ਦੀਆਂ 13 ਦੀਆਂ 13 ਸੀਟਾਂ ਉੱਤੇ ਉਮੀਦਵਾਰ ਐਲਾਨੇ ਸਨ ਆਮ ਆਦਮੀ ਪਾਰਟੀ ਨੇ। ਇਸ ਮਾਮਲੇ ਵਿੱਚ ਲੀਡ ਲੈ ਲਈ ਸੀ ਤੇ ਚੋਣ ਪ੍ਰਚਾਰ ਵੀ ਸਭ ਤੋਂ ਪਹਿਲਾਂ ਸੂਬੇ ਦੀ ਸੱਤਾਧਾਰੀ ਧਿਰ ਆਮ ਆਦਮੀ ਪਾਰਟੀ ਨੇ ਹੀ ਸ਼ੁਰੂ ਕੀਤਾ ਸੀ। ਇਸ ਤੋਂ ਬਾਅਦ ਬਾਕੀ ਧਿਰਾਂ ਜਿਹੜੀਆਂ ਨੇ, ਕਾਂਗਰਸ, ਸ਼੍ਰੋਮਣੀ ਅਕਾਲੀ ਦਲ, ਭਾਰਤੀ ਜਨਤਾ ਪਾਰਟੀ, ਉਹਨਾਂ ਨੇ ਵੀ ਹੌਲੀ-ਹੌਲੀ ਉਮੀਦਵਾਰ ਐਲਾਨੇ। ਆਮ ਆਦਮੀ ਪਾਰਟੀ ਤੋਂ ਬਾਅਦ ਕਾਂਗਰਸ ਨੇ ਪਿਛਲੇ ਦਿਨੀ ਜੋ 4 ਸੀਟਾਂ ਲਈ ਉਮੀਦਵਾਰ ਐਲਾਨੇ, ਉਸ ਤੋਂ ਬਾਅਦ ਕਾਂਗਰਸ ਵੀ ਇਸ ਮਾਮਲੇ ਵਿੱਚ ਆਮ ਆਦਮੀ ਪਾਰਟੀ ਤੋਂ ਬਾਅਦ ਉਮੀਦਵਾਰ ਐਲਾਨਣ ਦੇ ਮਾਮਲੇ ਵਿੱਚ ਦੂਜੇ ਨੰਬਰ ਉੱਤੇ ਮੋਹਰੀ ਸਾਬਤ ਹੋਈ, ਜਿਸ ਨੇ ਕਾਫੀ ਸੀਟਾਂ ਉੱਤੇ ਉਮੀਦਵਾਰ ਐਲਾਨ ਦਿੱਤੇ। ਤੇ ਇਸੇ ਤਰ੍ਹਾਂ ਭਾਰਤੀ ਜਨਤਾ ਪਾਰਟੀ ਤੇ ਸ਼੍ਰੋਮਣੀ ਅਕਾਲੀ ਦਲ ਵੀ ਉਮੀਦਵਾਰ ਐਲਾਨ ਰਹੇ ਨੇ। ਕਈ ਥਾਵਾਂ ਉੱਤੇ ਪੇਚ ਫਸਿਆ ਹੋਇਆ ਸਥਾਨਕ ਲੀਡਰਸ਼ਿਪ ਨੂੰ ਲੈ ਕੇ ਜਾਂ ਢੁਕਵਾਂ ਉਮੀਦਵਾਰ ਲੱਭਣ ਨੂੰ ਲੈ ਕੇ, ਪਰ ਆਸ ਇਹੀ ਹੈ ਕਿ ਆਉਂਦੇ ਦਿਨਾਂ ਦੌਰਾਨ ਸਾਰੀ ਸਥਿਤੀ ਸਪਸ਼ਟ ਹੋ ਜਾਣੀ ਹੈ, ਕਿਹੜੀ ਸੀਟ ਉੱਤੇ ਕੌਣ ਚੋਣ ਲੜ ਰਿਹਾ ਹੈ, ਕਿਹਦੇ ਨਾਲ ਚੋਣ ਲੜ ਰਿਹਾ ਹੈ, ਕਿਹਦੇ ਖਿਲਾਫ ਚੋਣ ਲੜ ਰਿਹਾ ਹੈ, ਇਹ ਚੀਜ਼ ਸਪਸ਼ਟ ਹੋ ਜਾਣੀ ਹੈ। ਕਾਂਗਰਸ ਪਾਰਟੀ ਵੱਲੋਂ ਪਿਛਲੇ ਦਿਨੀ ਜੋ 4 ਉਮੀਦਵਾਰ ਐਲਾਨੇ ਗਏ, ਉਹਨਾਂ ਦੇ ਨਾਵਾਂ ਨੂੰ ਲੈ ਕੇ ਕਾਫੀ ਚਰਚਾ ਹੋ ਰਹੀ ਹੈ। ਲੁਧਿਆਣੇ ਤੋਂ ਕਾਂਗਰਸ ਨੇ ਰਵਨੀਤ ਬਿੱਟੂ ਹੁਣ ਭਾਜਪਾ ਵਿੱਚ ਸ਼ਾਮਲ ਹੋ ਚੁੱਕੇ ਨੇ, ਉਹਨਾਂ ਦੇ ਖਿਲਾਫ ਪੰਜਾਬ ਕਾਂਗਰਸ ਕਮੇਟੀ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਉਤਾਰ ਦਿੱਤਾ। ਸੋ ਸੂਬਾ ਕਾਂਗਰਸ ਦੇ ਪ੍ਰਧਾਨ ਨੂੰ ਮੈਦਾਨ ਵਿੱਚ ਉਤਾਰਨਾ, ਜੋ ਕਿ ਮੌਜੂਦਾ ਸਮੇਂ ਵਿਧਾਇਕ ਨੇ ਗਿੱਦੜਬਾਹਾ ਤੋਂ, ਲਗਾਤਾਰ 3 ਵਾਰ ਚੋਣ ਜਿੱਤ ਚੁੱਕੇ ਨੇ, ਉਹਨਾਂ ਨੂੰ ਐਮਪੀ ਦੀ ਚੋਣ ਵਿੱਚ ਉਤਾਰਿਆ ਗਿਆ ਲੁਧਿਆਣੇ ਤੋਂ। ਇੱਥੋਂ ਤੁਹਾਨੂੰ ਸਪਸ਼ਟ ਇਸ਼ਾਰਾ ਹੋ ਜਾਂਦਾ ਕਿ ਕਾਂਗਰਸ ਲੁਧਿਆਣੇ ਦੀ ਸੀਟ ਨੂੰ ਕਿੰਨੀ ਅਹਿਮੀਅਤ ਦੇ ਰਹੀ ਹੈ, ਕਿਉਂਕਿ ਮੌਜੂਦਾ ਸਮੇਂ ਇਹ ਸੀਟ ਕਾਂਗਰਸ ਦੇ ਕੋਲ ਸੀ। ਰਵਨੀਤ ਬਿੱਟੂ ਕਾਂਗਰਸ ਵਿੱਚ ਸਨ ਜਦੋਂ ਮੈਂਬਰ ਪਾਰਲੀਮੈਂਟ ਚੁਣੇ ਗਏ ਸੀ ਲੁਧਿਆਣੇ ਤੋਂ। ਸੋ ਲੁਧਿਆਣੇ ਦੀ ਸੀਟ ਨੂੰ ਬਰਕਰਾਰ ਰੱਖਣ ਲਈ ਕਾਂਗਰਸ ਨੇ ਇੱਕ ਵੱਡਾ ਦਾਅ ਖੇਡਿਆ ਆਪਣੇ ਸੂਬਾ ਪ੍ਰਧਾਨ ਨੂੰ ਮੈਦਾਨ ਵਿੱਚ ਉਤਾਰ ਕੇ। ਇਸ ਤੋਂ ਇਲਾਵਾ ਸ਼੍ਰੀ ਅਨੰਦਪੁਰ ਸਾਹਿਬ ਤੋਂ ਵਿਜੇ ਇੰਦਰ ਸਿੰਗਲਾ, ਜੋ ਕਿ ਮੂਲ ਰੂਪ ਵਿੱਚ ਸੰਗਰੂਰ ਦੇ ਨਾਲ ਸੰਬੰਧਿਤ ਨੇ, ਉਹਨਾਂ ਨੂੰ ਟਿਕਟ ਦਿੱਤੀ ਗਈ ਹੈ। ਖਡੂਰ ਸਾਹਿਬ ਲੋਕ ਸਭਾ ਹਲਕੇ ਤੋਂ ਕੁਲਬੀਰ ਸਿੰਘ ਜ਼ੀਰਾ ਨੂੰ ਉਮੀਦਵਾਰ ਬਣਾਇਆ ਗਿਆ ਤੇ ਗੁਰਦਾਸਪੁਰ ਤੋਂ ਸੁਖਜਿੰਦਰ ਸਿੰਘ ਰੰਧਾਵਾ ਨੂੰ, ਸੀਨੀਅਰ ਕਾਂਗਰਸੀ ਆਗੂ, ਸਾਬਕਾ ਉਪ ਮੁੱਖ ਮੰਤਰੀ। ਹੁਣ ਇਹਨਾਂ ਉਮੀਦਵਾਰਾਂ ਦੇ ਨਾਵਾਂ ਦੇ ਐਲਾਨ ਤੋਂ ਬਾਅਦ ਚਰਚਾ ਇੱਕ ਇਹ ਵੀ ਚੱਲੀ ਹੈ, ਮੀਡੀਆ ਵਿੱਚ ਇਹ ਵੀ ਰਿਪੋਰਟਾਂ ਆਈਆਂ ਨੇ ਕਿ ਇਹਨਾਂ ਵਿੱਚੋਂ ਕਾਫੀ ਉਮੀਦਵਾਰ ਜਿਹੜੇ ਨੇ ਉਹ ਜਾਂ ਤਾਂ ਇਸ ਸੀਟ ਤੋਂ ਨਹੀਂ, ਕਿਸੇ ਹੋਰ ਸੀਟ ਤੋਂ ਜਾਂ ਇਸ ਚੋਣ ਤੋਂ ਜ਼ਿਆਦਾ ਖੁਸ਼ ਨਜ਼ਰ ਨਹੀਂ ਆਏ। ਸੁਖਜਿੰਦਰ ਸਿੰਘ ਰੰਧਾਵਾ ਰਾਜਸਥਾਨ ਕਾਂਗਰਸ ਮਾਮਲਿਆਂ ਦੇ ਇੰਚਾਰਜ ਵੀ ਨੇ, ਕਾਫੀ ਧਿਆਨ ਉਹਨਾਂ ਦਾ ਉੱਧਰ ਵੀ ਲੱਗਦਾ ਹੈ। ਅਮਰਿੰਦਰ ਸਿੰਘ ਰਾਜਾ ਵੜਿੰਗ ਬਾਰੇ ਚਰਚਾ ਚੱਲਦੀ ਰਹੀ ਹੈ ਕਿ ਉਹ ਆਪਣੀ ਪਤਨੀ ਅੰਮ੍ਰਿਤਾ ਵੜਿੰਗ ਨੂੰ ਟਿਕਟ ਦਿਵਾਉਣ ਦੇ ਚਾਹਵਾਨ ਸਨ, ਪਰ ਖੁਦ ਉਹਨਾਂ ਦੇ ਉੱਪਰ ਹਾਈ ਕਮਾਂਡ ਨੇ ਭਰੋਸਾ ਪ੍ਰਗਟਾਇਆ, ਉਹਨਾਂ ਨੂੰ ਉਮੀਦਵਾਰ ਐਲਾਨਿਆ। ਵਿਜੇ ਇੰਦਰ ਸਿੰਗਲਾ ਬਾਰੇ ਵੀ ਇਹ ਚਰਚਾ ਚੱਲਦੀ ਰਹੀ ਹੈ ਕਿ ਉਹ ਸੰਗਰੂਰ ਤੋਂ ਚੋਣ ਲੜਨ ਦੇ ਚਾਹਵਾਨ ਸਨ, ਜੋ ਕਿ ਉਹਨਾਂ ਦਾ ਜੱਦੀ ਹਲਕਾ ਹੈ, ਜਿੱਥੇ ਉਹਨਾਂ ਨੇ ਕਾਫੀ ਕੰਮ ਵੀ ਕਰਵਾਏ ਨੇ, ਪਰ ਉਹਨਾਂ ਨੂੰ ਸ਼੍ਰੀ ਅਨੰਦਪੁਰ ਸਾਹਿਬ ਤੋਂ ਉਮੀਦਵਾਰ ਐਲਾਨਿਆ ਗਿਆ। ਕੁਲਬੀਰ ਸਿੰਘ ਜ਼ੀਰਾ ਵੀ ਚੰਗਾ ਅਸਰ ਰਸੂਖ ਰੱਖਦੇ ਨੇ ਤੇ ਖਡੂਰ ਸਾਹਿਬ ਤੋਂ ਉਹਨਾਂ ਨੂੰ ਉਮੀਦਵਾਰ ਐਲਾਨਿਆ ਗਿਆ। ਸੋ ਕਾਂਗਰਸ ਨੇ ਉਮੀਦਵਾਰ ਐਲਾਨ ਦਿੱਤੇ ਨੇ ਤੇ ਅਮਰਿੰਦਰ ਸਿੰਘ ਰਾਜਾ ਵੜਿੰਗ ਪੰਜਾਬ ਕਾਂਗਰਸ ਦੇ ਪ੍ਰਧਾਨ, ਉਹਨਾਂ ਨੇ ਸੋਸ਼ਲ ਮੀਡੀਆ ਉੱਤੇ ਕਿਸੇ ਵੀ ਤਰ੍ਹਾਂ ਦੀ ਕੋਈ ਹੋਰ ਨਾਰਾਜ਼ਗੀ ਵਾਲੀ ਜਾਂ ਟਿਕਟ ਸੰਬੰਧੀ ਕੋਈ ਹੋਰ ਗੱਲ ਨਹੀਂ ਆਖੀ, ਸਗੋਂ ਉਹਨਾਂ ਨੇ ਹਾਈ ਕਮਾਂਡ ਦਾ ਧੰਨਵਾਦ ਕੀਤਾ ਕਿ ਉਹਨਾਂ ਦੇ ਉੱਪਰ ਭਰੋਸਾ ਪ੍ਰਗਟਾਇਆ ਗਿਆ ਤੇ ਉਹਨਾਂ ਦਾ ਕਹਿਣਾ ਸੀ ਕਿ ਇੱਕ ਹੋਰ ਲੜਾਈ ਲੜਨ ਲਈ ਪੂਰੀ ਤਰ੍ਹਾਂ ਤਿਆਰ ਨੇ, ਤਿਆਰੀ ਕਰਨਗੇ। ਤੇ ਇੱਕ ਹਾਂ ਪੱਖੀ ਉਹਨਾਂ ਨੇ ਸੋਸ਼ਲ ਮੀਡੀਆ ਜ਼ਰੀਏ ਇਸ ਟਿਕਟ ਅਤੇ ਉਮੀਦਵਾਰ ਐਲਾਨੇ ਜਾਣ ਦੀ ਪ੍ਰਕਿਰਿਆ ਤੋਂ ਬਾਅਦ ਆਪਣੀ ਗੱਲ ਰੱਖੀ ਹੈ। ਸ਼੍ਰੋਮਣੀ ਅਕਾਲੀ ਦਲ ਵੱਲੋਂ ਪੰਜਾਬ ਬਚਾਓ ਯਾਤਰਾ ਕੀਤੀ ਜਾਂਦੀ ਰਹੀ ਹੈ ਪਿਛਲੇ ਸਮੇਂ ਦੌਰਾਨ ਤੇ ਉਸ ਨੂੰ ਲੈ ਕੇ ਵੀ ਕਾਫੀ ਚਰਚਾ ਚੱਲਦੀ ਰਹੀ ਹੈ। ਭਾਜਪਾ ਦੇ ਨਾਲ ਗੱਠਜੋੜ ਨਹੀਂ ਹੋ ਸਕਿਆ, ਹੁਣ ਸ਼੍ਰੋਮਣੀ ਅਕਾਲੀ ਦਲ ਆਪਣੇ ਪੱਧਰ ਉੱਤੇ ਵਿਚਰ ਰਿਹਾ ਹੈ। ਇੱਕ ਵਾਰ ਫਿਰ ਸਿੱਖ ਅਤੇ ਪੰਥਕ ਮੁੱਦਿਆਂ ਵੱਲ ਮੋੜਾ ਕੱਟਣ ਦੀ ਕੋਸ਼ਿਸ਼ ਕੀਤੀ ਗਈ, ਬੰਦੀ ਸਿੰਘਾਂ ਦੀ ਰਿਹਾਈ ਦਾ ਮੁੱਦਾ ਵੀ ਉਭਾਰਿਆ ਗਿਆ, ਪਰ ਖਡੂਰ ਸਾਹਿਬ ਜਿੱਥੇ ਕਿ ਅੰਮ੍ਰਿਤਪਾਲ ਸਿੰਘ ਵੀ ਚੋਣ ਮੈਦਾਨ ਵਿੱਚ ਨੇ, ਉੱਥੇ ਉਮੀਦਵਾਰ ਐਲਾਨ ਕੇ ਸ਼੍ਰੋਮਣੀ ਅਕਾਲੀ ਦਲ ਨੇ ਇੱਕ ਵਾਰ ਫਿਰ ਕੁਝ ਆਲੋਚਨਾ ਸਹੇਟ ਲਈ ਹੈ। ਵਿਰਸਾ ਸਿੰਘ ਵਲਟੋਹਾ ਨੂੰ ਉਮੀਦਵਾਰ ਐਲਾਨਿਆ ਗਿਆ।
ਸਵਾਲ ਉੱਠ ਗਿਆ ਕਿ ਕੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਆਪਣਾ ਉਮੀਦਵਾਰ ਇਸ ਹਲਕੇ 'ਚ ਖੜ੍ਹਾ ਕਰਨਾ ਸਹੀ ਸੀ ਜਾਂ ਨਹੀਂ। ਦੂਜੇ ਬੰਨੇ ਵਿਰਸਾ ਸਿੰਘ ਵਲਟੋਹਾ ਹੈਰੀਟੇਜ ਸਟਰੀਟ ਵੀ ਜਾ ਆਏ ਨੇ, ਜਿੱਥੇ ਅੰਮ੍ਰਿਤਪਾਲ ਸਿੰਘ ਦੇ ਮਾਤਾ ਪਿਤਾ ਨਾਲ ਮੁਲਾਕਾਤ ਕੀਤੀ ਤੇ ਸਮਰਥਨ ਦੀ ਅਪੀਲ ਕੀਤੀ ਉਹਨਾਂ ਨੇ ਕਿ ਉਹਨਾਂ ਨੂੰ ਸਮਰਥਨ ਦਿੱਤਾ ਜਾਵੇ। ਸੋ ਹਾਲੇ ਸ਼੍ਰੋਮਣੀ ਅਕਾਲੀ ਦਲ ਲਈ ਇਸ ਮੁੱਦੇ 'ਤੇ ਜਾਂ ਪੰਥਕ ਮੁੱਦਿਆਂ 'ਤੇ ਹਾਲੇ ਕਾਫੀ ਕੁਝ ਲੋਕਾਂ ਸਾਹਮਣੇ, ਸੰਗਤ ਸਾਹਮਣੇ ਸਪਸ਼ਟ ਕਰਨ ਦੀ ਲੋੜ ਇਸ ਵੇਲੇ ਬਣਦੀ ਹੋਈ ਵਿਖਾਈ ਦੇਣ ਲੱਗ ਪਈ ਹੈ। ਸ਼੍ਰੋਮਣੀ ਅਕਾਲੀ ਦਲ amritsar ਨੇ ਆਪਣਾ ਉਮੀਦਵਾਰ ਜ਼ਰੂਰ ਵਾਪਸ ਲਿਆ ਖਡੂਰ ਸਾਹਿਬ ਤੋਂ, ਤੇ ਉਹਨਾਂ ਵਾਂਗ ਹੀ ਕੁਝ ਲੋਕਾਂ ਦੀ ਇਸੇ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਤੋਂ ਵੀ ਇਸੇ ਤਰ੍ਹਾਂ ਦੀ ਆਸ ਹੁਣ ਬਣਨ ਲੱਗੀ ਹੈ ਕਿ ਉਹਨਾਂ ਨੂੰ ਵੀ ਇਹੋ ਜਿਹਾ ਕਰਨਾ ਚਾਹੀਦਾ ਸੀ ਜਾਂ ਕਰਨਾ ਚਾਹੀਦਾ। ਤੇ ਇਸ ਤੋਂ ਬਾਅਦ ਆਪਾਂ ਗੱਲ ਕਰੀਏ ਭਾਰਤੀ ਜਨਤਾ ਪਾਰਟੀ ਦੀ, ਜਿਨ੍ਹਾਂ ਨੂੰ ਕਾਫੀ ਵਿਰੋਧ ਝੱਲਣਾ ਪਿਆ ਕਿਸਾਨਾਂ ਦੀ ਤਰਫੋਂ ਕਿਸਾਨੀ ਮੰਗਾਂ ਨੂੰ ਲੈ ਕੇ। ਤੇ ਪਹਿਲਾਂ ਆਪਾਂ ਵੇਖਿਆ ਕਿ ਮਾਲਵੇ ਵਿੱਚ ਕਾਫੀ ਜ਼ਿਆਦਾ ਵਿਰੋਧ ਹੋਇਆ। ਸਭ ਤੋਂ ਜ਼ਿਆਦਾ ਵਿਰੋਧ ਝੱਲਣਾ ਪਿਆ ਫਰੀਦਕੋਟ ਤੋਂ ਉਮੀਦਵਾਰ ਐਲਾਨੇ ਗਏ ਹੰਸਰਾਜ ਹੰਸ ਨੂੰ, ਜਿਨ੍ਹਾਂ ਨੇ ਤਾਂ ਖੁਦ ਇੱਥੋਂ ਤੱਕ ਕਹਿ ਦਿੱਤਾ ਕਿ ਉਹ ਹੰਸਰਾਜ ਹੰਸ ਤੋਂ ਮਿੰਨਤ ਰਾਜ ਮਿੰਨਤ ਬਣਦੇ ਰਹਿ ਗਏ ਨੇ। ਮਿੰਨਤਾਂ ਕਰਨ ਦੀ ਉਹਨਾਂ ਨੂੰ ਕਾਫੀ ਨੌਬਤ ਆਈ ਹੈ ਇਸ ਵਾਰ। ਕਿਸਾਨਾਂ ਦੇ ਨਾਲ ਸੰਵਾਦ ਕਰਨ ਦੀ ਗੱਲ ਜ਼ਰੂਰ ਆਖੀ ਹੈ, ਪਰ ਨਾਲ ਦੀ ਨਾਲ ਹੰਸਰਾਜ ਹੰਸ ਨੇ ਵੀ ਆਖਿਆ ਕਿ ਉਹਨਾਂ ਨੇ ਕਿਸਾਨਾਂ ਅਤੇ ਪੰਜਾਬੀਅਤ ਪ੍ਰਤੀ ਅੱਜ ਤਾਈਂ ਕੋਈ ਵੀ ਨਾ ਪੱਖੀ ਗੱਲ ਨਹੀਂ ਕਹੀ, ਔਰ ਇਹ ਗੱਲ ਕਾਫੀ ਹੱਦ ਤੱਕ ਸਹੀ ਵੀ ਲੱਗਦੀ ਹੈ। ਭਾਵੇਂ ਉਹ ਭਾਜਪਾ ਵਿੱਚ ਸ਼ਾਮਲ ਹੋਏ ਨੇ, ਪਰ ਉਹਨਾਂ ਦੀ ਬੋਲੀ ਕਿਸੇ ਵੀ ਤਰੀਕੇ ਨਾਲ ਵਿਰੋਧ ਪ੍ਰਦਰਸ਼ਨ ਸੰਬੰਧੀ ਉਹਨਾਂ ਨੇ ਕੋਈ ਤਲਖ ਗੱਲ ਹਾਲੇ ਤੱਕ ਨਹੀਂ ਕੀਤੀ, ਬਾਵਜੂਦ ਇਸ ਦੇ ਕਿ ਉਹਨਾਂ ਦਾ ਸਭ ਤੋਂ ਜ਼ਿਆਦਾ ਵਿਰੋਧ ਹੁੰਦਾ ਰਿਹਾ ਅਤੇ ਉਹਨਾਂ ਨੇ ਕਾਫੀ ਥਾਵਾਂ ਉੱਤੇ ਖੁਦ ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕੀਤੀ ਹੈ, ਸੰਵਾਦ ਕਰਨ ਦੀ ਵੀ ਕੋਸ਼ਿਸ਼ ਕੀਤੀ ਹੈ। ਇਸੇ ਤਰ੍ਹਾਂ ਪਟਿਆਲੇ ਤੋਂ ਉਮੀਦਵਾਰ ਮਹਾਰਾਣੀ ਪ੍ਰਨੀਤ ਕੌਰ ਨੂੰ ਵੀ ਕਿਸਾਨਾਂ ਦੇ ਵਿਰੋਧ ਦਾ ਸਾਹਮਣਾ ਕਰਨਾ ਪਿਆ। ਲੰਘੇ ਦਿਨ ਵੀ ਜਦੋਂ ਉਹਨਾਂ ਨੇ ਆਪਣੀ ਚੋਣ ਸਭਾ ਜਾਂ ਚੋਣ ਰੈਲੀ ਮੌਕੇ ਪ੍ਰੋਗਰਾਮ ਅੱਗੇ ਤੋਰਨਾ ਸੀ ਤਾਂ ਉਸ ਮੌਕੇ ਵੀ ਕਿਸਾਨਾਂ ਦਾ ਵਿਰੋਧ ਉਹਨਾਂ ਨੂੰ ਝੱਲਣਾ ਪਿਆ। ਬਠਿੰਡਾ ਤੋਂ ਪਰਮਪਾਲ ਕੌਰ ਮਲੂਕਾ ਨੂੰ ਵੀ ਕਿਸਾਨਾਂ ਦਾ ਰੋਹ ਝੱਲਣਾ ਪੈ ਰਿਹਾ ਤੇ amritsar ਤੋਂ ਭਾਜਪਾ ਉਮੀਦਵਾਰ ਤਰਨਜੀਤ ਸਿੰਘ ਸੰਧੂ ਵੀ ਇਸ ਤਰ੍ਹਾਂ ਦੇ ਹਾਲਾਤ ਜਿਹੜੇ ਨੇ ਉਹ ਵੇਖ ਚੁੱਕੇ ਨੇ। ਸੋ ਕਾਫੀ ਕੁਝ ਭਾਜਪਾ ਆਗੂਆਂ ਨੂੰ ਇਸ ਬੰਨੇ ਵੇਖਣਾ ਪੈ ਰਿਹਾ ਕਿਸਾਨਾਂ ਦੀ ਸਥਿਤੀ ਨੂੰ ਵੇਖਦਿਆਂ। ਭਾਜਪਾ ਦਾ ਪ੍ਰਮੁੱਖ ਵੋਟ ਬੈਂਕ ਜਿਹੜਾ ਹੈ ਉਹ ਸ਼ਹਿਰਾਂ ਵਿੱਚ ਵਸਦਾ ਹੈ, ਇਸ ਗੱਲ ਤੋਂ ਆਪਾਂ ਸਾਰੇ ਜਾਣੂ ਹਾਂ। ਭਾਜਪਾ ਦੀ ਪਿਛਲੇ ਕੁਝ ਸਮੇਂ ਦੌਰਾਨ ਕੋਸ਼ਿਸ਼ ਰਹੀ ਹੈ ਕਿ ਪਿੰਡਾਂ ਵੱਲ ਵਧਿਆ ਜਾਵੇ, ਪਿੰਡਾਂ ਦੇ ਲੋਕਾਂ ਨੂੰ ਨਾਲ ਜੋੜਿਆ ਜਾਵੇ, ਪਰ ਕਿਸਾਨੀ ਸੰਘਰਸ਼ ਨੇ ਇਸ ਚੀਜ਼ ਨੂੰ ਬ੍ਰੇਕ ਲਾਈ, ਕਿਉਂਕਿ ਜਦੋਂ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਗੱਠਜੋੜ ਸੀ ਤਾਂ ਪਿੰਡਾਂ ਦੀ ਵੋਟ ਇੱਕ ਤਰੀਕੇ ਨਾਲ ਭਾਜਪਾ ਦੇ ਨਾਲ ਜੁੜ ਜਾਂਦੀ ਸੀ ਸ਼੍ਰੋਮਣੀ ਅਕਾਲੀ ਦਲ ਦੇ ਕਰਕੇ, ਅਤੇ ਸ਼ਹਿਰੀ ਵੋਟ ਜੋ ਭਾਜਪਾ ਦੇ ਨਾਲ ਸੀ ਉਹ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਜੁੜ ਜਾਇਆ ਕਰਦੀ ਸੀ। ਪਰ ਇਸ ਵੇਲੇ ਕਿਉਂਕਿ ਦੋਵੇਂ ਧਿਰਾਂ ਗੱਠਜੋੜ ਵਿੱਚ ਨਹੀਂ, ਗੱਠਜੋੜ ਤੋਂ ਅਲਾਇਦਾ ਹੀ ਚੱਲ ਰਹੀਆਂ ਨੇ, ਖਾਸ ਕਰ ਇਹਨਾਂ ਚੋਣਾਂ ਮੌਕੇ ਤਾਂ ਇੱਦਾਂ ਹੀ ਹੈ। ਤਾਂ ਹੁਣ ਇਹ ਜਿਹੜੀ ਵੋਟ ਆ ਜਾਂ ਪਿੰਡਾਂ ਦਾ ਆਧਾਰ ਆ, ਉਸ ਸੰਬੰਧੀ ਭਾਜਪਾ ਦੀ ਕੀ ਨੀਤੀ ਹੋਵੇਗੀ, ਵੇਖਣਾ ਹੋਵੇਗਾ। ਪਿਛਲੇ ਕੁਝ ਦਿਨਾਂ ਦੌਰਾਨ ਇਹ ਸੰਕੇਤ ਜ਼ਰੂਰ ਮਿਲੇ ਨੇ ਕਿ ਭਾਜਪਾ ਵੱਲੋਂ ਫਿਰ ਵੀ ਪਿੰਡਾਂ ਵਿੱਚ ਜਾਣ ਦਾ ਹੀਆ ਕੀਤਾ ਗਿਆ, ਖਾਸ ਕਰ ਹੋਰਨਾਂ ਭਾਈਚਾਰਿਆਂ ਦੇ ਨਾਲ ਸੰਪਰਕ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਤਾਂ ਜੋ ਕਿਸੇ ਨਾ ਕਿਸੇ ਰੂਪ ਵਿੱਚ ਪਿੰਡਾਂ ਵਿੱਚ ਭਾਜਪਾ ਦੀ ਹਾਜ਼ਰੀ ਲੱਗ ਸਕੇ। ਇਸ ਦੀ ਕੋਸ਼ਿਸ਼ ਭਾਜਪਾ ਵੱਲੋਂ ਲਗਾਤਾਰ ਹੋ ਰਹੀ ਹੈ। ਤੇ ਕਿਸਾਨਾਂ ਦੀ ਜੇਕਰ ਗੱਲ ਕਰੀਏ ਤਾਂ ਉਹਨਾਂ ਦਾ ਜਿਹੜਾ ਧਰਨਾ ਆ, ਰੇਲਾਂ ਉੱਤੇ ਧਰਨਾ, ਉਹ ਲਗਾਤਾਰ ਚੱਲ ਰਿਹਾ। ਕਾਫੀ ਸਾਰੀਆਂ ਰੇਲ ਗੱਡੀਆਂ ਜਿਹੜੀਆਂ ਨੇ ਉਹਨਾਂ ਦੇ ਜਾਂ ਤਾਂ ਸਮੇਂ ਤਬਦੀਲ ਕੀਤੇ ਗਏ ਨੇ ਜਾਂ ਫਿਰ ਉਹਨਾਂ ਦੇ ਰੂਟ ਬਦਲੀ ਕੀਤੇ ਗਏ ਨੇ। ਕਿਸਾਨੀ ਮੰਗਾਂ ਨੂੰ ਲੈ ਕੇ ਤੇ ਪਿਛਲੇ ਦਿਨੀ ਗ੍ਰਿਫਤਾਰ ਕੀਤੇ ਗਏ ਕਿਸਾਨਾਂ ਦੀ ਰਿਹਾਈ ਨੂੰ ਲੈ ਕੇ ਇਹ ਲਗਾਤਾਰ ਕਿਸਾਨੀ ਧਰਨਾ ਜਿਹੜਾ ਉਹ ਚੱਲ ਰਿਹਾ ਹੈ। ਤੇ ਕਿਸਾਨਾਂ ਨੂੰ ਇੱਕ ਹੋਰ ਚੁਣੌਤੀ ਦਾ ਸਾਹਮਣਾ ਪਿਛਲੇ ਦਿਨੀ ਉਸ ਵੇਲੇ ਕਰਨਾ ਪਿਆ ਜਦੋਂ ਵੈਸਟਰਨ ਡਿਸਟਰਬੈਂਸਿਸ ਦੇ ਕਰਕੇ, ਪੱਛਮੀ ਗੜਬੜੀਆਂ ਕਰਕੇ ਇੱਕ ਵਾਰ ਫੇਰ ਪੰਜਾਬ ਵਿੱਚ ਮੌਸਮ ਦਾ ਮਿਜਾਜ਼ ਬਦਲਿਆ। ਤੇਜ਼ ਗਰਮੀ ਤੋਂ ਬਾਅਦ ਇੱਕ ਵਾਰ ਫੇਰ ਮੀਂਹ, ਹਨੇਰੀ, ਝੱਖੜ ਦਾ ਤਾਜ਼ਾ ਦੌਰ ਝੁੱਲਿਆ। ਰੁਕ ਰੁਕ ਕੇ ਤਕਰੀਬਨ ਹਫ਼ਤੇ ਕੁ ਬਾਅਦ ਮੀਂਹ ਪੈਂਦਾ ਰਿਹਾ ਹੈ। ਉਸ ਦਾ ਇੱਕ ਵੱਡਾ ਅਸਰ ਇਹ ਵੇਖਿਆ ਗਿਆ ਕਿ ਕਣਕ ਦੀ ਵਾਢੀ ਪਛੜੀ, ਥੋੜ੍ਹਾ ਹੋਰ ਅੱਗੇ ਪੈਂਦੀ ਗਈ ਤੇ ਕਣਕ ਦੀ ਵਾਢੀ ਜਦੋਂ ਪਛੜਦੀ ਰਹੀ ਤਾਂ ਜਦੋਂ ਦੁਬਾਰਾ ਸ਼ੁਰੂ ਹੋਣ ਲੱਗਦੀ ਤਾਂ ਫਿਰ ਮੀਂਹ ਕਣੀ ਜਾਂ ਹਨੇਰੀ ਆਉਂਦੀ ਰਹੀ ਹੈ। ਹੁਣ ਜੋ ਤਾਜ਼ਾ ਮੀਂਹ ਹਨੇਰੀ ਦਾ ਦੌਰ ਚੱਲਿਆ ਉਸ ਵਿੱਚ ਗੜੇਮਾਰੀ ਤਾਂ ਨਹੀਂ ਹੋਈ, ਪਰ ਹਵਾਵਾਂ ਜ਼ਰੂਰ ਚੱਲੀਆਂ ਨੇ, ਤੇਜ਼ ਹਵਾਵਾਂ ਅਤੇ ਮੀਂਹ ਪਿਆ, ਜਿਸ ਨਾਲ ਕਈ ਥਾਈਂ ਕਣਕ ਜਿਹੜੀ ਆ ਉਹ ਹੇਠਾਂ ਡਿੱਗ ਜਾਂਦੀ ਹੈ ਜਾਂ ਵਿਛ ਜਾਂਦੀ ਹੈ, ਜੋ ਕਣਕ ਹਲੇ ਵੱਢਣੀ ਬਾਕੀ ਹੁੰਦੀ ਹੈ। ਸੋ ਅਜਿਹੇ ਵਿੱਚ ਤੁਹਾਨੂੰ ਦੱਸ ਦਈਏ ਕਿ ਕੰਬਾਈਨ ਦੇ ਨਾਲ ਵਾਢੀ ਕਰਨਾ ਬਹੁਤ ਮੁਸ਼ਕਲ ਹੋ ਜਾਂਦਾ ਜਦੋਂ ਕਣਕ ਟੇਢੀ ਹੋ ਜਾਂਦੀ ਜਾਂ ਹੇਠਾਂ ਡਿੱਗ ਜਾਂਦੀ ਹੈ। ਸੋ ਉੱਥੇ ਕਿਸਾਨ ਦਾ ਖਰਚਾ ਵੱਧ ਜਾਂਦਾ, ਮਿਹਨਤ ਵੱਧ ਜਾਂਦੀ, ਸਮਾਂ ਵੱਧ ਲੱਗਦਾ। ਪਹਿਲਾਂ ਸੁੱਕਣ ਦੀ ਉਡੀਕ ਕਰਨੀ ਅਤੇ ਫਿਰ ਦਾਤੀਆਂ ਦੇ ਨਾਲ ਜਾਂ ਕਹਿ ਲਓ ਕਿ ਲੇਬਰ ਜ਼ਰੀਏ ਵਾਢੀ ਕਰਨੀ ਪੈਂਦੀ ਹੈ। ਪਰ ਇੱਕ ਵਾਰ ਫਿਰ ਸੂਬੇ ਵਿੱਚ ਬੇਮੌਸਮਾ ਮੀਂਹ ਆਪਾਂ ਵੇਖਿਆ, ਪਿਛਲੇ ਸਾਲ ਵੀ ਇੱਦਾਂ ਹੀ ਹੋਇਆ ਸੀ। ਅਪ੍ਰੈਲ ਮਹੀਨੇ ਦੇ ਮਗਰਲੇ ਦਿਨਾਂ, ਮਈ ਦੇ ਸ਼ੁਰੂ ਵਿੱਚ ਮੀਂਹ ਪਏ ਸੀ, ਤਾਪਮਾਨ ਠੰਡਾ ਹੋਇਆ ਸੀ। ਐਤਕੀ ਵੀ ਇੱਦਾਂ ਹੀ ਹੋਇਆ, ਰੁਕ ਰੁਕ ਕੇ ਮੀਂਹ ਪੈ ਰਹੇ ਨੇ। ਜਦੋਂ ਪੈਣੇ ਚਾਹੀਦੇ ਸੀ ਜਿਸ ਰੁੱਤ ਵਿੱਚ, ਉਦੋਂ ਨਹੀਂ ਸੀ ਪਏ, ਪਰ ਹੁਣ ਇੱਕ ਵਾਰ ਫਿਰ ਬੇਮੌਸਮਾ ਮੀਂਹ ਜਿਹੜਾ ਉਹ ਵੇਖਿਆ ਗਿਆ। ਤੇ ਗੁਆਂਢੀ ਸੂਬਾ ਹਿਮਾਚਲ ਪ੍ਰਦੇਸ਼ ਵਿੱਚ ਤਾਂ ਭਾਰੀ ਬਰਫ਼ਬਾਰੀ ਵੀ ਹੋਈ ਹੈ। ਕਈ ਸੜਕਾਂ ਜਿਹੜੀਆਂ ਉਹਨਾਂ 'ਤੇ ਆਵਾਜਾਈ ਠੱਪ ਹੋਈ ਹੈ, ਲੰਮੀਆਂ ਕਤਾਰਾਂ ਵਾਹਨਾਂ ਦੀਆਂ ਲੱਗ ਗਈਆਂ ਨੇ। ਤੇ ਇਸ ਦਾ ਅਸਰ ਪੰਜਾਬ ਦੇ ਮੈਦਾਨੀ ਇਲਾਕਿਆਂ ਉੱਤੇ ਵੀ ਪਿਆ ਹੈ। ਤਾਪਮਾਨ ਵਿੱਚ ਗਿਰਾਵਟ ਦਰਜ ਕੀਤੀ ਗਈ ਹੈ। ਕਾਫੀ 6 ਡਿਗਰੀ ਸੈਲਸੀਅਸ ਤੱਕ ਤਾਪਮਾਨ ਕਈ ਥਾਵਾਂ ਉੱਤੇ ਹੇਠਾਂ ਆਇਆ।
ਪਰ ਵੱਡੀ ਚਿੰਤਾ ਕਿਸਾਨਾਂ ਲਈ ਬਣੀ ਹੈ, ਕਿਉਂਕਿ ਵਾਢੀ ਦਾ ਕੰਮ ਜਿਹੜਾ ਲਗਾਤਾਰ ਪਛੜਦਾ ਗਿਆ, ਉਹ ਜਿੱਥੇ ਵਾਢੀ ਹਾਲੇ ਰਹਿੰਦੀ ਹੈ ਉੱਥੇ ਹੋਰ ਥੋੜ੍ਹਾ ਸਮਾਂ ਐਤਕੀ ਲੱਗ ਸਕਦਾ ਹੈ। ਅਤੇ ਜਿਹੜੀ ਕਣਕ ਮੰਡੀਆਂ 'ਚ ਪਹੁੰਚ ਚੁੱਕੀ, ਜਿਹੜਾ ਦਾਣਾ ਮੰਡੀਆਂ 'ਚ ਪਹੁੰਚ ਚੁੱਕਾ, ਉੱਥੇ ਵੀ ਆਪਾਂ ਐਤਕੀ ਇੱਕ ਵਾਰ ਫਿਰ ਵੇਖਿਆ ਕਿ ਢੁਕਵੇਂ ਪ੍ਰਬੰਧ ਨਾ ਹੋਣ ਕਾਰਨ ਖੁੱਲ੍ਹੇ ਅਸਮਾਨ ਹੇਠਾਂ ਪਈ ਕਣਕ ਭਿੱਜਦੀ ਹੋਈ ਨਜ਼ਰ ਆਈ ਹੈ। ਸੋ ਉੱਥੇ ਵੀ ਕਾਫੀ ਕੁਝ ਹਾਲੇ ਧਿਆਨ ਮੰਗਦਾ ਹੈ, ਜਿਸ ਪਾਸੇ ਵੱਲ ਧਿਆਨ ਦੇਣਾ ਬਣਦਾ। ਸੋ ਚੋਣਾਂ ਦੇ ਇਸ ਰੌਲੇ ਵਿੱਚ, ਚੋਣਾਂ ਦੇ ਇਸ ਮਾਹੌਲ ਵਿੱਚ ਫਸਲ ਦੀ ਸਾਂਭ ਸੰਭਾਲ ਦਾ ਮੁੱਦਾ ਕਿਤੇ ਲਾਂਭੇ ਨਾ ਹੋ ਜਾਵੇ ਇਹਦੀ ਆਪਾਂ ਆਸ ਕਰਦੇ ਹਾਂ, ਕਿਉਂਕਿ ਕਣਕ ਦੀ ਫਸਲ ਸਾਰੇ ਦੇਸ਼ ਲਈ ਬੜੀ ਜ਼ਰੂਰੀ ਫਸਲ ਹੈ। ਦਾਣਾ ਰੋਟੀ ਦਾ ਜ਼ਰੀਆ ਇਹਦੇ ਰਾਹੀਂ ਬਣਨਾ ਹੈ। ਸੋ ਫਸਲ ਦੀ ਖਰੀਦ ਹੋਵੇ, ਢੁਕਵੇਂ ਪ੍ਰਬੰਧ ਹੋਣ ਸਟੋਰੇਜ ਦੇ, ਅਤੇ ਕਣਕ ਖਰਾਬ ਨਾ ਹੋਵੇ, ਇਹਦੇ ਲਈ ਪ੍ਰਬੰਧ ਕੀਤੇ ਜਾਣੇ ਜ਼ਰੂਰੀ ਨੇ, ਭਾਵੇਂ ਸ਼ੈਲਰ ਹੋਣ ਜਾਂ ਬਾਰਦਾਨੇ ਦੀ ਕਮੀ ਨਾ ਆਵੇ, ਅਤੇ ਫਸਲ ਨੂੰ ਮੌਸਮ ਦੀ ਤਬਦੀਲੀ ਤੋਂ ਬਚਾਉਣ ਦੇ ਲਈ ਵੀ ਪ੍ਰਬੰਧ ਹੋਣੇ ਚਾਹੀਦੇ ਨੇ, ਕਿਉਂਕਿ ਇਸ ਸਮੇਂ ਤੱਕ ਹੁਣ ਤੱਕ ਸਭ ਕੁਝ ਆਧੁਨਿਕ ਢੰਗ ਨਾਲ ਹੋਣਾ ਚਾਹੀਦਾ ਅਤੇ ਤਕਨੀਕ ਜਾਂ ਸਾਧਨਾਂ ਦੀ ਵਰਤੋਂ ਹੋਣੀ ਜ਼ਰੂਰੀ ਹੈ, ਤਾਂ ਜੋ ਕਿਸਾਨ ਨੂੰ ਹੋਰ ਚੁਣੌਤੀ ਦਾ ਸਾਹਮਣਾ ਨਾ ਕਰਨਾ ਪਵੇ, ਕਿਉਂਕਿ ਕਿਸਾਨ ਪਹਿਲਾਂ ਹੀ ਬਹੁਤ ਚੁਣੌਤੀਆਂ ਦਾ ਸਾਹਮਣਾ ਲਗਾਤਾਰ ਕਰ ਰਿਹਾ ਹੈ। ਸੋ ਇਹ ਸੀ ਅੱਜ ਦੀ ਗੱਲਬਾਤ, ਅੱਜ ਦੀ ਵਿਸ਼ੇਸ਼ ਰਿਪੋਰਟ ਦਾ ਇਹ ਤਾਜ਼ਾ ਅੰਕ, ਜਿਸ ਨੂੰ ਤੁਸੀਂ THE PUNJAB TALKS channel ਜ਼ਰੀਏ ਦੇਸ਼ਾਂ ਵਿਦੇਸ਼ਾਂ ਵਿੱਚ ਵੇਖ ਅਤੇ ਸੁਣ ਰਹੇ ਸੀ। ਅੱਜ ਦੀ ਇਸ ਗੱਲਬਾਤ ਨਾਲ ਜੁੜੇ ਸਾਰੇ ਹੀ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਆਪੋ ਆਪਣੇ ਰੁਝੇਵਿਆਂ ਵਿੱਚੋਂ ਸਮਾਂ ਕੱਢਿਆ, ਇਸ ਗੱਲਬਾਤ ਨਾਲ ਜੁੜੇ। ਆਪ ਸਭ ਦਾ ਤਹਿ ਦਿਲੋਂ ਸ਼ੁਕਰੀਆ। ਨਵੀਂ ਵਿਸ਼ੇਸ਼ ਰਿਪੋਰਟ ਦੇ ਵਿੱਚ ਨਵੇਂ ਵਿਸ਼ੇ ਲੈ ਕੇ ਇੱਕ ਵਾਰ ਫੇਰ ਤੁਹਾਡੇ ਸਾਹਮਣੇ ਇਸੇ ਤਰ੍ਹਾਂ ਇਸੇ ਚੈਨਲ ਉੱਤੇ ਫੇਰ ਹਾਜ਼ਰ ਹੋਵਾਂਗੇ। ਤਦ ਤੱਕ ਲਈ ਤੁਸੀਂ ਹੋਰ ਪ੍ਰੋਗਰਾਮਾਂ ਲਈ, ਜਾਣਕਾਰੀ ਭਰਪੂਰ ਅਪਡੇਟਸ ਲਈ ਲਗਾਤਾਰ ਵੇਖਦੇ ਰਹੋ THE PUNJAB TALKS। ਵਧੇਰੇ ਜਾਣਕਾਰੀ ਲਈ THE PUNJAB TALKS ਦੇ ਫੇਸਬੁੱਕ ਪੇਜ ਨੂੰ ਲਾਈਕ ਅਤੇ follow, YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ ਅਤੇ IPTV ਰਾਹੀਂ ਵੀ ਤੁਸੀਂ THE PUNJAB TALKS ਦੇ ਪ੍ਰੋਗਰਾਮਾਂ ਦਾ ਦੇਸ਼ਾਂ ਵਿਦੇਸ਼ਾਂ ਵਿੱਚ ਆਨੰਦ ਮਾਣ ਸਕਦੇ ਹੋ। ਨਵੀਂ ਵਿਸ਼ੇਸ਼ ਰਿਪੋਰਟ ਦੇ ਵਿੱਚ ਨਵੇਂ ਵਿਸ਼ੇ ਲੈ ਕੇ ਇੱਕ ਵਾਰ ਫਿਰ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਅੱਜ ਦੇ ਇਹਨਾਂ ਵਿਸ਼ਿਆਂ ਬਾਰੇ ਤੁਹਾਡਾ ਕੀ ਕਹਿਣਾ ਹੈ, ਤੁਸੀਂ ਆਪਣੀ ਰਾਏ ਕਮੈਂਟਸ ਰਾਹੀਂ ਸਾਡੇ ਤੱਕ ਪਹੁੰਚਦੀ ਕਰ ਸਕਦੇ ਹੋ। ਫਿਲਹਾਲ ਇਸ ਵੇਲੇ ਦਿਓ ਇਜਾਜ਼ਤ, ਨਵੇਂ ਪ੍ਰੋਗਰਾਮ ਵਿੱਚ ਫਿਰ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਬਹੁਤ ਬਹੁਤ ਧੰਨਵਾਦ। ਵੇਖਦੇ ਰਹੋ THE PUNJAB TALKS।